ਵਾਹਿਗੁਰੂ ਜੀ ਕੀ ਫਤਿਹ। ਕਿ ਗਿਆਨ ਧਿਆਨ ਕਿਸੇ ਕਰਮ ਨਾ ਜਾਣਾ ਸਾਰ ਜਾਣਾ ਤੇਰੀ, ਸਭ ਤੋਂ ਵੱਡਾ ਮੇਰਾ ਸਤਿਗੁਰ ਨਾਨਕ ਜੀ ਨੇ ਕਰ ਰਾਖੀ ਮੇਰੀ। ਮੇਲੇ ਕਹਿੰਦੇ ਧਰਤੀ ਕਹਿੰਦੇ ਭਾਗਾਂ ਵਾਲੀ ਹੈ, ਮੇਲਾ ਜਿਹੜਾ ਬਡਾਲੀ ਕਰ ਰਿਹਾ ਮੇਰੇ ਮਿੱਤਰੋ। ਆਹ ਗੱਲਾਂ ਕਹਿੰਦੇ ਚੱਲ ਗਿਆ ਕਹਿੰਦੇ ਕੁਸ਼ਤੀ ਦੰਗਲ ਦੀਆਂ ਵੀ ਪੱਟਾਂ ਦੇ ਵਿੱਚ ਨਾਲ ਪੱਟ ਨਹੀਂ ਕਹਿੰਦੇ, ਗੋਲਿਆਂ ਨੂੰ ਹੱਥ ਨਹੀਂ ਪੈਂਦੇ। ਵੀ ਕਿਹੜੇ ਪਿੰਡ ਦਾ ਗੱਭਰੂ ਲੋਕੀ ਉਂਗਲਾਂ ਪੁੱਛਦੇ ਆ, ਕੱਲ ਕੱਲ ਝੋੜੀਆਂ ਛਾਤੀਆਂ ਵਾਲੇ ਫਿਰ ਮੈਦਾਨਾਂ ਵਿੱਚ ਭਰਦੇ ਆ। ਲਾਗੂਗਾ ਹੁੰਦੀ ਆ ਜ਼ੋਰ ਤੇ ਤੌਲ ਪੱਟੂ ਕਿ ਡਾਲਾਂ ਤੇ ਕਾਲੇ ਲੱਗਣਗੀਆਂ ਮੇਰੇ ਮਿੱਤਰੋ। ਜੇ ਕਹਿੰਦੇ ਬਡਾਲੀਆਂ ਮੇਲਾ ਵੇਲੇ ਤਾੜੀ ਮਾਰੋ ਖੁੱਲ ਕੇ ਮੇਰੇ ਵੀਰੋ। ਐਨ ਕਹਿੰਦੇ ਚੋਟੀ ਦਾ ਮੈਚ ਖੜ ਗਿਆ ਮੇਰੇ ਮਿੱਤਰੋ। ਗੱਲਾਂ ਐਨ ਟਿਕਾਣੇ ਲੱਗ ਰਹੀਆਂ, ਤੂੰ ਜਿੱਤੇ ਜਿਹੜਾ ਮਰਜ਼ੀ, ਗੱਲਾਂ ਟਿਕਾਣੇ ਲੱਗ ਰਹੀਆਂ ਮੇਰੇ ਵੀਰ। ਐਨ ਗੱਲਾਂ ਚੋਟੀ ਦਾ ਤੇ ਪੱਟਾਂ ਦੇ ਨਾਲ ਪੱਪਣੀ ਕਹਿੰਦੇ, ਗੋਲਿਆਂ ਨੂੰ ਹੱਥ ਨਹੀਂ ਪੈਂਦੇ। ਕਿਹੜੇ ਪਿੰਡ ਦਾ ਗੱਭਰੂ ਲੋਕੀ ਉਂਗਲਾਂ ਪੁੱਛਦੇ ਆ, ਕੱਲ ਕੱਲ ਝੋੜੀਆਂ ਛਾਤੀਆਂ ਵਾਲੇ ਕਿਹੜੇ ਪਤਾ।
ਉਧਰ ਛਿੰਦੇ ਦਾ ਵੀ ਧੰਨਵਾਦ ਕਰਦੇ ਆ। ਛਿੰਦਾ ਸਾਡੇ ਇਲਾਕੇ ਦਾ ਬਾਈ, ਘਨੌਰ ਏਰੀਏ ਦਾ ਛਿੰਦਾ, ਅੱਜ ਕਹਿੰਦੇ ਰਿਸ਼ਤੇਦਾਰੀ ਚ ਪੁੱਜਿਆ ਹੋਇਆ। ਧੰਨਵਾਦ ਕਰਦੇ ਆ ਛਿੰਦੇ ਦਾ ਵੀ। ਲੈ ਵੀ ਇੱਧਰ ਦਿਲਾਵਰ ਪਹਿਲਵਾਨ ਨੂੰ ਬੇਨਤੀ ਹੈ, ਕਿਰਪਾ ਕਰਕੇ ਇੱਕ ਵਾਰੀ ਮੇਰੇ ਨਾਲ ਸੰਪਰਕ ਬਣਾਵੇ ਦਿਲਾਵਰ ਪਹਿਲਵਾਨ।
ਸਤਿ ਸ੍ਰੀ ਅਕਾਲ, ਵਧੀਆ।
ਭੋਲੂ ਪਹਿਲਵਾਨ ਮਹਾਰਾਸ਼ਟਰ ਦੀ ਸਲਾਮੀ ਲਵੇ। ਭੋਲੂ ਪਹਿਲਵਾਨ ਮਹਾਰਾਸ਼ਟਰ, ਥੋੜੀ ਭਾਸ਼ਾ 'ਚ ਫਰਕ ਪੈ ਜਾਂਦਾ ਇਹਨਾਂ ਨੂੰ। ਭੋਲੂ ਪਹਿਲਵਾਨ ਮਹਾਰਾਸ਼ਟਰ ਸਲਾਮੀ ਲਵੇ ਜੀ। ਵੱਡੀ ਮਾਲੀ ਦਾ ਮਾਲੇ ਬੁਲਟ ਵਾਲਾ, ਤਾੜੀਆਂ ਮਾਰੋ ਮੁੰਡੇ ਦੀਆਂ। ਲਾਓ ਸਟੇਟਾਂ ਦਾ ਕੇ ਪਹੁੰਚਿਆ ਅੱਜ। ਲਾਓ ਗੱਲਾਂ ਵੱਖਰੀਆਂ ਜੀ ਕਹਿੰਦੇ ਵੀ ਜੱਸੇ ਦੇ ਨਾਲ ਕੁਸ਼ਤੀ ਹੋਣੀ ਹੈ, ਬੁਲਟ ਤੇ ਜੱਸੇ ਨਾਲ ਕੁਸ਼ਤੀ ਹੋਣੀ ਹੈ।
ਬਿਲਕੁਲ ਜੀ, ਬਹੁਤ ਵਧੀਆ ਜਿਹੜੀ ਵੱਡੀ ਕੁਸ਼ਤੀ ਹੋਣੀ ਹੈ ਜੀ।
ਤੇ ਕਾਲਾ ਪੁੱਜਿਆ, ਉਹਨਾਂ ਦਾ ਵੀ ਧੰਨਵਾਦ ਕਰਦੇ ਆ।
ਤੇ ਉੱਧਰ ਸਾਡੇ ਬਹੁਤ ਹੀ ਸਤਿਕਾਰਯੋਗ ਗੁਰਪ੍ਰੀਤ ਸਿੰਘ ਜੀ, ਚੇਅਰਮੈਨ ਸਾਹਿਬ ਪੰਜਾਬ ਕਾਲਜ, ਸੋ ਜਿਨ੍ਹਾਂ ਦੇ ਵੱਲੋਂ ਇੱਕੀ ਸੌ ਰੁਪਏ ਦਾ ਜਿਹੜਾ ਇਨਾਮ ਹੈ ਵੱਡੀ ਝੰਡੀ ਤੇ ਹੋਵੇਗਾ। ਸੋ ਵੱਡਾ ਸਹਿਯੋਗ ਹੈ ਜੀ ਵੱਡੀ ਝੰਡੀ ਤੇ, ਜਿਨ੍ਹਾਂ ਦੇ ਵੱਲੋਂ ਇੱਕੀ ਸੌ ਰੁਪਏ ਦਾ ਸੋ ਵੱਡਾ ਇਨਾਮ ਹੋਵੇਗਾ। ਬਹੁਤ ਵਧੀਆ ਜਿਹੜਾ ਮੁਕਾਬਲਾ ਮੈਦਾਨ ਦੇ ਵਿੱਚ ਹੋਣਾ ਹੈ। ਸੋ ਉਧਰ ਜਗਤਾਰ ਸਿੰਘ ਜੀ ਮਾਲੜਾ, ਸੋ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਗੁਰਵਿੰਦਰ ਸਿੰਘ ਜੀ ਮਾਲੜਾ, ਜਿਨ੍ਹਾਂ ਦੇ ਵੱਲੋਂ ਬੁਲਟ ਮੋਟਰਸਾਈਕਲ ਅੱਜ ਵੱਡੀ ਝੰਡੀ ਦੀ ਕੁਸ਼ਤੀ ਦੇ, ਸੋ ਬਹੁਤ ਵਧੀਆ ਜਿਹੜਾ ਵੱਡਾ ਪ੍ਰਾਈਜ਼ ਹੈ। ਉਧਰ ਤੇਹਰ ਸਿੰਘ ਜੀ ਫਗਵਾੜਾ।
ਲੱਖਾਂ ਟਕਾੜੀ ਹੈ ਜੀ ਸਰਹੰਦ ਵੀ।
ਜੱਜ ਵੱਡੀ ਜੋੜੀ ਅੱਜ ਧੰਨਵਾਦ ਕਰਦੇ ਆ ਪੁੱਜਣ ਦੇ, ਕਾਲਾ ਤੇ ਬੱਬੂ ਖੰਮਾ ਬਾਈ। ਅਵਤਾਰ ਬੁਲਟ, ਜਿਹਨੇ ਵੀ ਅੱਜ ਮਿੱਤਲ ਮੰਡਲੀ ਪੁੱਜੀ ਹੈ, ਸਾਰਿਆਂ ਦਾ ਧੰਨਵਾਦ। ਰਵੀ ਝੰਜੇੜੀ, ਸੈਂਟੀ ਘੱਗਰ ਸਰਾਂ, ਰਵੀ ਝੰਜੇੜੀ ਤੇ ਸੈਂਟੀ ਘੱਗਰ ਸਰਾਂ। ਪ੍ਰਭਜੋਤ ਹੱਲਾ, ਆਲਮ ਘੱਗਰ ਸਰਾਂ, ਇਹ ਪਹਿਲਵਾਨ ਵੀ ਤਿਆਰ ਬਰ ਤਿਆਰ ਹੋ ਜਾਣਗੇ। ਉਧਰ ਧੰਨਵਾਦ ਕਰਦੇ ਹਾਂ ਉਸਤਾਦ ਚੀਮਾ ਜੀ, ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੀ ਬੁਲੰਦ ਆਵਾਜ਼। ਮਾਸਟਰ ਜੀ ਕਿਰਪਾ ਕਰਕੇ ਮੈਕ ਬੋਲਦਾ ਕਰ ਦਿਓ ਜੀ ਗਰਾਊਂਡ ਦੇ ਵਿੱਚ। ਹੁਣ ਸਾਡੇ ਦਰਮਿਆਨ ਪੰਜਾਬ ਦੀ ਬੁਲੰਦ ਆਵਾਜ਼, ਕਹਿੰਦੇ ਵੀ ਆਲ ਇੰਡੀਆ ਦੇ ਵਿੱਚ ਵੱਡੇ ਕਮੈਂਟੇਟਰ ਚੀਮਾ ਪੁੱਜਣ ਜਾ ਰਹੇ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਲਓ ਜੀ, ਹੱਥ ਜੋੜੀਏ ਜੀ ਰਾਜਿੰਦਰ ਹੰਸਾਲੀ, ਰਾਜਿੰਦਰ ਪਹਿਲਵਾਨ ਹੰਸਾਲੀ ਅੰਦਰ ਆਵੇ ਬਈ। ਰਾਜਿੰਦਰ ਪਹਿਲਵਾਨ ਹੰਸਾਲੀ, ਸੋਮਵੀਰ ਖੁੰਨੀ ਮਾਜਰਾ, ਸੋਮਵੀਰ ਖੁੰਨੀ ਮਾਜਰਾ, ਹੱਥ ਜੋੜੀ ਕਰ ਲਓ ਜੀ ਪਹਿਲਵਾਨ। ਹਾਂਜੀ, ਮਾਈਕ ਤੇ ਚੀਮਾ ਉਸਤਾਦ ਜੀ।
ਹੈਲੋ। ਦੁਨੀਆ ਦੀ ਮਹਾਨ ਕੌਮ ਦੇ ਵਾਰਸੋ, ਫਤਿਹ ਸਾਂਝੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ। ਪਸੰਦ ਨਹੀਂ ਕਰਦੇ ਉੱਚੀ ਸੋਚ ਤੇ ਉੱਚੇ ਖਿਆਲਾਂ ਨੂੰ, ਤੇ ਜਿੱਥੇ ਹੱਸਦੇ ਚਿਹਰੇ ਵਸਦੇ ਨੇ, ਨਾ ਮੱਥੇ ਤੇ ਕੋਈ ਵੱਟ ਨਹੀਂ, ਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਯਾਰੋ ਜੰਨਤ ਨਾਲੋਂ ਘੱਟ ਨਹੀਂ। ਆਪਣੇ ਜ਼ਿਲ੍ਹੇ ਦੇ ਕਰਕੇ ਇੱਕ ਵਾਰੀ ਖੁੱਲ੍ਹ ਕੇ ਤਾੜੀ ਮਾਰ ਦਿਓ। ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੁਨੀਆ ਦੇ ਮਹਾਨ ਸ਼ਹੀਦ ਹੋਏ ਹੈ। ਅੱਜ ਪਹਿਲਵਾਨੀ ਜੱਗ ਦੇ ਵੱਡੇ ਕੋਹੀਨੂਰ ਹੀਰੇ ਔਰ ਪੀਰਾਂ ਦੀ ਇਸ ਮਹਾਨ ਹੈ। ਜੇ ਗੱਲ ਕਰੀਏ ਆਸ਼ੀਰਵਾਦ ਸਭ ਤੋਂ ਵੱਡਾ ਕੁਸ਼ਤੀ ਦੰਗਲ ਵਡਾਲੀ ਆਲਾ ਸਿੰਘ ਦੀ ਧਰਤੀ ਉੱਤੇ ਖੇਡਿਆ ਜਾ ਰਿਹਾ ਹੈ ਔਰ ਦੁਨੀਆ ਤੋਂ ਵੱਡੇ ਮੱਲ ਪੁੱਜਦੇ ਜਾ ਰਹੇ ਹੈ। ਜਿਵੇਂ ਮੱਲ ਪੁੱਜਣਗੇ, ਆਪਾਂ ਉਸੇ ਤਰ੍ਹਾਂ ਰੌਣਕਾਂ ਜਿਹੜੀਆਂ ਦੁਨੀਆ ਦੇ ਉੱਤੇ ਲਿਆਵਾਂਗੇ। ਆਹ ਦੁਨੀਆ ਨੂੰ ਚੀਮਾ ਵੱਖਰਾ ਆਹ ਲੋਕ ਚੜਾਵਾਂਗੇ। ਬਹੁਤ ਹੀ ਪਿਆਰੀ ਕੁਸ਼ਤੀ ਤੁਹਾਡੀਆਂ ਅੱਖਾਂ ਦੇ ਸਾਹਮਣੇ ਚੱਲ ਰਹੀ ਹੈ। ਵਡਾਲੀ ਆਲਾ ਸਿੰਘ ਦੀ ਧਰਤੀ ਵੱਡੇ ਮੇਲੇ ਲਾਏ ਹੋਏ ਹੈ। ਅੱਜ ਦੁਨੀਆ ਦੇ ਕੋਨੇ ਕੋਨੇ ਤੋਂ ਦੇਖ ਪਹਿਲਵਾਨ ਵਡਾਲੀ ਆਲਾ ਸਿੰਘ ਦੇ ਵਿੱਚ ਚੱਲ ਕੇ ਆਏ ਹੋਏ ਹੈ। ਬਹੁਤ ਹੀ ਪਿਆਰਾ ਮੁਕਾਬਲਾ ਹੈ ਔਰ ਜਿਹੜਾ ਨੇਮ ਅਨਾਉਂਸ ਕਰਦਾ ਕਰੋ ਪਹਿਲਵਾਨ ਸਪੈਸ਼ਲ ਕੁਸ਼ਤੀ।
ਸਪੈਸ਼ਲ ਕੁਸ਼ਤੀ ਜੱਜ ਬੁਲਾੜੀ ਹੱਥ ਖੜਾ ਕਰੇ ਵੀ, ਜੱਜ ਬੁਲਾੜੀ, ਜੱਜ ਬੁਲਾੜੀ ਹੱਥ ਖੜਾ ਕਰੇ।
ਇਹ ਜੱਜ ਵਾਲੀ ਨਹੀਂ ਹੋਰ।
ਸੋਨੂ ਧੂਰੀ, ਰਵੀ ਝੰਜੇੜੀ ਤੇ ਸੈਂਟੀ ਘੱਗਰ ਸਰਾਂ।
ਉਧਰ ਸਾਡੇ ਦਰਮਿਆਨ ਬਲਦੇਵ ਪਹਿਲਵਾਨ ਕੋਲਾ ਮਹਿਤਾਬਗੜ੍ਹ ਤੋਂ ਪੁੱਜਿਆ ਹੈ। ਅਖਾੜੇ ਦੇ ਸਿਰ ਤੇ ਇਸ ਵੀਰ ਦੇ ਜਿਹੜਾ ਘਰ ਦਾ ਪਾਲਣ ਪੋਸ਼ਣ ਚੱਲਦਾ ਹੈ ਔਰ ਥੋੜੇ ਬਹੁਤੇ ਥੋੜਾ ਬਹੁਤੇ ਵਿੱਚੋਂ ਬਹੁਤਾ ਜਿਹੜਾ ਮਾਨ ਸਨਮਾਨ ਆਪਾਂ ਜ਼ਰੂਰ ਕਰ ਦਈਏ, ਬਹੁਤ ਬਹੁਤ ਰਿਣੀ ਹੈ। ਪਰ ਇੱਕ ਪਾਸੇ ਦੇਖੋ ਪਹਿਲਵਾਨ, ਵਾਹ ਜੀ ਵਾਹ, ਉਧਰ ਸਾਡਾ ਵੀਰ ਸੁਖਵੀਰ ਭੰਡੇਰ ਪੁੱਜਿਆ ਹੋਇਆ, ਉਸ ਵੀਰ ਦਾ ਵੀ ਵੱਡਾ ਧੰਨਵਾਦ ਹੈ। ਦੁਨੀਆ ਦੇ ਮਹਾਨ ਐਂ ਜੇ ਗੱਲ ਕਰੀਏ ਖੇਡ ਦੀ ਦਸਤਕ ਚੱਲ ਰਹੀ ਹੈ, ਹਲਕੀ ਹਲਕੀ ਠੰਡੀ ਹਵਾ ਚੱਲ ਰਹੀ ਹੈ। ਨਹੀਂ ਆਮ ਤੌਰ ਤੇ ਦੇਖਿਆ ਦੋ ਤਿੰਨ ਦਿਨਾਂ ਤੋਂ ਲੂਆਂ ਚੱਲਦੀਆਂ, ਪਰ ਪ੍ਰਮਾਤਮਾ ਨੇ ਵੱਡੀ ਮਿਹਰ ਕੀਤੀ ਹੈ। ਆਓ ਚਲਿਆ ਹੋਇਆ ਕਲਾਵਾ, ਦੇਖੋ ਕੀ ਬਣਦਾ ਕੀ ਜੁੜਦਾ ਹੈ। ਬੱਲੇ ਬੱਲੇ ਜਿਹੜੀ ਹੋਈ ਪਈ ਹੈ, ਪਹਿਲਵਾਨੀ ਦਾ ਵੱਡਾ ਸਰੂਪ ਜਿਹੜਾ ਚੱਲ ਰਿਹਾ ਹੈ। ਅੱਜ ਇਸ ਮਹਾਨ ਕੁਸ਼ਤੀ ਦੰਗਲ ਦੀਆਂ ਬਾਤਾਂ ਪੈ ਰਹੀਆਂ, ਦੁਨੀਆ ਦੇ ਕੋਨੇ ਕੋਨੇ ਤੇ ਜਿਹੜੇ ਮੱਲਯੁੱਧ ਇਕੱਠੇ ਹੋਏ ਆ।
ਵਾਹ ਜੀ ਵਾਹ, ਬਿਲਕੁਲ ਹੀ ਇਹ ਨੇ ਜੀ। ਸੋ ਪ੍ਰੋਫੈਸਰ ਚੀਮਾ ਸਾਹਿਬ ਜੋ ਹਿਮਾਚਲ ਪ੍ਰਦੇਸ਼ ਤੋਂ ਕੁਝ ਹੀ ਦਿਨਾਂ ਪਹਿਲਾਂ ਪਹੁੰਚੇ ਨੇ, ਪ੍ਰਸਿੱਧ ਬੁਲਾਰੇ ਨੇ ਤੇ ਜਿਨ੍ਹਾਂ ਦੀਆਂ ਚੌਵੀ ਬੰਬ ਟੀਵੀ ਦੀਆਂ ਸੇਵਾਵਾਂ ਵੀ ਵਧੀਆ ਚੱਲ ਰਹੀਆਂ ਨੇ। ਇਹ ਬਹੁਤ ਵਧੀਆ ਕੁਸ਼ਤੀ ਦੇ ਪ੍ਰਸਿੱਧ ਬੁਲਾਰੇ ਅਤੇ ਪ੍ਰਸਿੱਧ ਲਿਖਾਰੀ ਨੇ, ਉੱਚੀ ਸੁੱਚੀ ਕਲਮ ਦੇ ਮਾਲਕ, ਉਹ ਬਹੁਤ ਵਧੀਆ ਮੁਕਾਬਲਾ।
ਉੱਥੇ ਜਿਹੜਾ ਹੈਂਡੀਕੈਪ ਪਹਿਲਵਾਨ ਆਇਆ, ਪਹਿਲਵਾਨ ਵੀ ਵਧੀਆ ਕਰਦਾ ਰਿਹਾ ਔਰ ਥੋੜੇ ਵਿੱਚੋਂ ਥੋੜਾ ਬਹੁਤੇ ਵਿੱਚੋਂ ਬਹੁਤਾ ਮਾਨ ਸਨਮਾਨ ਜਿਹੜਾ ਆਪਾਂ ਜ਼ਰੂਰ ਕਰ ਦਈਏ। ਪਰ ਉਧਰ ਦੇਖੋ ਬੱਬਰ ਸ਼ੇਰਾਂ ਦੀ ਟੱਕਰ ਹੈ ਕਿ ਮੱਲ ਘੁੱਟਦੇ ਵਿੱਚ ਅਖਾੜੇ ਜਿਵੇਂ ਹੁੰਦੇ ਫੱਕਰ ਹੈ। ਆਓ ਚੱਲਦੀ ਦੇਖ ਵੱਡੇ ਮੱਲਾਂ ਦੀ ਟੱਕਰ ਹੈ। ਵਡਾਲੀ ਆਲਾ ਸਿੰਘ ਦੀ ਧਰਤੀ ਮਹਾਨ ਸਰਜ਼ਮੀਂ ਹੈ। ਐਨ ਐਚ ਫਾਈਵ ਹਾਈਵੇ ਦੇ ਆਓ ਜਮਾਈ ਕਿਨਾਰੇ ਦੇ ਉੱਤੇ ਲੱਗੀ ਹੋਈ ਵੱਡੀ ਰੌਣਕ ਹੈ। ਦੇਖੋ ਕੀ ਬਣਦਾ ਕੀ ਜੁੜਦਾ ਹੈ। ਤੇ ਇਸ ਮਹਾਨ ਕੁਸ਼ਤੀ ਦੰਗਲ ਦੇ ਉੱਤੇ ਦੁਨੀਆ ਦਾ ਬਿਹਤਰੀਨ ਪਹਿਲਵਾਨ ਜੱਸਾ ਪੱਟੀ ਭੋਲੂ ਮਹਾਰਾਸ਼ਟਰ ਵੱਡਾ ਮੱਲਯੁੱਧ ਹੋਏਗਾ ਔਰ ਬੁਲਟ ਦੇ ਉੱਤੇ ਸ਼ਾਮਾਂ ਨੂੰ ਟੱਕਰ ਹੋਏਗੀ ਔਰ ਦੁਨੀਆ ਦਾ ਇਤਿਹਾਸ ਸਿਰਜਿਆ ਜਾਏਗਾ। ਸਮੇਂ ਦੀਆਂ ਬਾਤਾਂ ਸੀਮੇ ਵਾਲਾ ਸਰਦਾਰ ਸੁਣਾਏਗਾ, ਆਹ ਮੌਕੇ ਦੀਆਂ ਬਾਤਾਂ ਸੀਮੇ ਵਾਲਾ ਸਰਦਾਰ ਸੁਣਾਏਗਾ। ਵਿੱਕੀ ਲੰਗ ਆਵੋ ਕਰੋ ਸਪੈਸ਼ਲ ਕੁਸ਼ਤੀ ਦੇ ਲਈ ਹੱਥ ਜੋੜੀ ਦੇ ਲਈ ਵਿੱਕੀ ਪਹਿਲਵਾਨ ਲੰਗ ਕਰੋ ਹੱਥ ਜੋੜੀ ਤੇ ਕਰਨ ਪਹਿਲਵਾਨ ਡੂਮ ਛੜੀ ਬਾਬਾ ਪੂਰਨ ਦਾਸ ਦੀ ਰੈਸਲਿੰਗ ਸੈਂਟਰ ਡੂਮ ਛੜੀ ਨੇਤਰਪਾਲ ਪਹਿਲਵਾਨ ਜੀ ਪੁੱਜੇ ਹੋਏ ਹੈ। ਬਹੁਤ ਬਹੁਤ welcome ਆਖਦੇ ਨੇ। ਪਾਲਾ ਉਸਤਾਦ ਪੁੱਜਿਆ ਹੋਇਆ ਹੈ ਔਰ ਸਾਰੇ ਉਸਤਾਦ ਕੋਲ ਵੱਡਾ ਧੰਨਵਾਦ ਹੈ। ਉਧਰ ਮੱਦੀ ਉਸਤਾਦ ਕਲਿਆਣੇ ਵਾਲਾ ਵੀ ਪੁੱਜਿਆ ਹੋਇਆ, ਉਸ ਉਸਤਾਦ ਦਾ ਵੱਡਾ ਧੰਨਵਾਦ ਹੈ। ਕਰਨ ਡੂਮਛੜੀ ਕਿੱਥੇ ਹੈ ਪਹਿਲਵਾਨ ਜੀ? ਆਓ ਅੰਦਰ ਕਰੋ ਹੱਥ ਜੋੜੀ। ਕਰਨ ਡੂਮਛੜੀ ਵਿੱਕੀ ਲੰਗ। ਅਗਲੀ ਕੁਸ਼ਤੀ ਹੱਥ ਜੋੜੀ ਹਰਪ੍ਰੀਤ ਖੋਨੀ ਮਾਜਰਾ, ਆਓ ਤੇਰਾ ਖੜਾ ਪਾਸਾ ਚ ਹਰਪ੍ਰੀਤ ਖੋਨੀ ਮਾਜਰਾ, ਭੂਰਾ ਪਹਿਲਵਾਨ ਕਲਿਆਣਾ, ਕਰੋ ਹੱਥ ਜੋੜੀ ਪਹਿਲਵਾਨ ਜੀ। ਕੁਸ਼ਤੀਆਂ ਸੀਮਤ ਨੇ, ਦੰਗਲ ਜਿਹੜਾ ਉਹ ਸੀਮਤ ਹੈ, ਪਹਿਲਵਾਨ ਨੋਟ ਕਰਨਗੇ। ਹਰਪ੍ਰੀਤ ਖੋਨੀ ਮਾਜਰਾ, ਭੂਰਾ ਕਲਿਆਣਾ, ਆਓ ਤੇਰਾ ਖੜਾ ਪਾਸੇ ਦੇ ਵਿੱਚ। ਵਾਹ, ਬਹੁਤ ਹੀ ਪਿਆਰੇ ਮੱਲ ਨੇ ਜੱਸਾ ਮਰੌੜ ਔਰ ਕੁਲਦੀਪ ਭੋਟਾ, ਕਰੋ ਹੱਥ ਜੋੜੀ ਪਹਿਲਵਾਨ ਜੀ। ਜੱਸਾ ਪਹਿਲਵਾਨ ਮਰੌੜ ਤੇ ਕੁਲਦੀਪ ਭੋਟਾ, ਸਾਰੀਆਂ ਸਪੈਸ਼ਲ ਕੁਸ਼ਤੀਆਂ, ਇੱਕ ਤੋਂ ਇੱਕ ਵੱਧ ਕੇ ਕੁਸ਼ਤੀਆਂ ਜਿਹੜੀਆਂ ਸਿਰੇ ਦੀਆਂ ਹੋਣੀਆਂ, ਇਹ ਸਾਰੇ ਪਹਿਲਵਾਨ ਜਿਹੜੇ ਨੋਟ ਕਰਨਗੇ।
ਵਾਹ ਜੀ ਵਾਹ! ਲੈ ਵੀ ਗੋਲਡੀ ਨਗਾਰੀ ਵਾਲਿਆ ਤੇ ਸਲਾਮੀ ਅਖਾੜਾ ਪਾਤਸ਼ਾਹ ਨੂੰ ਕਰਾਈਏ ਕੋਈ ਹੱਥ ਜੋੜੀ। ਗੋਲਡੀ ਪਹਿਲਵਾਨ ਨਗਾਰੀ ਦੀ ਧਰਤੀ ਹੈ ਔਰ ਚੰਡੀਗੜ੍ਹ ਦੀ ਬੁੱਕਰ ਦੇ ਵਿੱਚ ਵਸਿਆ ਹੋਇਆ ਨਗਰ ਹੈ। ਤੇ ਹੈਪੀ ਪਹਿਲਵਾਨ ਬਲਾੜੀ, ਆਓ ਪਹਿਲਵਾਨ ਜੀ ਅਖਾੜਾ ਪਾਤਸ਼ਾਹ। ਤਿੰਨ ਨੰਬਰ ਝੰਡੀ ਤੇ ਜਿਹੜੀ ਸੈੱਟ ਕੀਤੀ ਗਈ ਹੈ। ਔਰ ਐਨ ਜੇ ਗੱਲ ਕਰੀਏ, ਆਹ ਕੁਸ਼ਤੀ ਵੀ ਜਿਹੜੀ ਪਹਿਲ ਪਲੇਠੀ ਤੇ ਜੇਠੇ ਪੁੱਤ ਵਰਗੀ ਹੋਣੀ ਹੈ। ਤਾੜੀ ਜ਼ਰੂਰ ਮਾਰਦੀ ਹੈ। ਬਹੁਤ ਹੀ ਪਿਆਰੇ ਮੱਲ ਜਿਹੜੇ ਸਾਡੇ ਦਰਮਿਆਨ ਗੋਡੇ ਹੈ। ਇੱਕ ਤੋਂ ਇੱਕ ਚੜ੍ਹਦੀ ਹੋਈ ਜੀ ਜਿਹੜੀ ਵੱਡੀ ਐਨ ਜੇ ਗੱਲ ਕਰੀਏ ਇਸ ਜਿਹੜੀ ਕਬੱਡੀ ਹੈ, ਬਹੁਤ ਹੀ ਸਿਰੇ ਦਾ ਮੁਕਾਬਲਾ। ਵਿੱਕੀ ਲੰਗ ਤੇ ਕਰਨ ਰੂਪ ਸੜੀ, ਪੰਜਾਂ ਮਿੰਟਾਂ ਬਾਅਦ ਕੁਸ਼ਤੀ ਹੈ, ਪਹਿਲਵਾਨ ਵਾਰਮ ਅਪ ਕਰ ਲੈਣਗੇ। ਅਗਲੀ ਕੁਸ਼ਤੀ ਗੋਲਡੀ ਦੇ ਸਾਥ।
ਸਪੈਸ਼ਲ ਕੁਸ਼ਤੀ ਜੱਜ ਬਲਾੜੀ ਵੀ ਹੱਥ ਖੜਾ ਕਰੇ ਜੱਜ। ਪੁੱਤਰਾ, ਘੰਟਾ ਹੋ ਮੁੱਕੇ ਮਾਰੀ ਜਾਂਦੇ ਆ, ਮਾਣ ਨਾ ਕਰੀਏ ਕਿਸੇ ਗੱਲ ਦੇ ਤੇ ਜੱਜਾਂ ਨੂੰ ਵੀ ਪੈਂਦੇ ਆ ਵਕੀਲ ਕਰਨੇ। ਜੇ ਤੇਰਾ ਜੱਜ ਨਾ ਹੋਵੇ ਇੰਨਾ ਟਾਈਮ ਲਾਏਗਾ, ਉੱਥੇ ਜੱਜਾਂ ਨੂੰ ਵਕੀਲ ਕਰਨੇ ਪੈਂਦੇ ਆ। ਜੱਜ ਬਲਾੜੀ ਤੇ ਸੋਨੀ ਧੂਰੀ ਲਈ, ਸੋਨੀ ਧੂਰੀ ਵਾਲੇ ਅੰਦਰ ਸਪੈਸ਼ਲ ਕੁਸ਼ਤੀ ਹੈ।
ਆਜੋ ਅੰਦਰ ਬਲਦੇਵ ਪਹਿਲਵਾਨ ਜੀ ਮਾਛੀਵਾੜਾ, ਜੋ ਹੈਂਡੀਕੈਪ ਪਹਿਲਵਾਨ ਨੇ, ਗੇੜਾ ਲਗਾ ਰਹੇ ਨੇ, ਸੋ ਇਹਨਾਂ ਦਾ ਵੀ ਮਾਨ ਸਨਮਾਨ ਹੋ।
ਬਾਈ ਢੋਲੀ ਵੀਰਾਂ ਨੂੰ ਬੇਨਤੀ ਹੈ, ਢੋਲੀਓ ਕਿੱਥੇ ਰੈਸਟ ਕਰਨ ਲੱਗੇ? ਹੁਣ ਤੇ ਗਰਾਊਂਡ ਲਾਉਣੀ ਹੈ। ਢੋਲੀਆਂ ਨੂੰ ਬੇਨਤੀ ਹੈ, ਆਓ ਫਿਰ ਡਗਾ ਲਾਓ। ਵਡਾਲੀ ਆਲਾ ਸਿੰਘ ਦਾ ਮੇਲਾ ਚੱਲਦਾ ਹੈ ਔਰ।